ਹਾਂਜੀ ਬਾਈ ਭਰਾਵੋ, ਅੱਜ ਆਪਣਾ ਭਰਾ ਬਾਈ ਮੱਟ ਸ਼ੇਰੋਂ ਵਾਲਾ, ਤੁਹਾਨੂੰ ਪਤਾ ਹੀ ਆ ਜਿਵੇਂ ਗੀਤ ਲਿਖਦਾ ਹਨਾ, ਤੇ ਭਰਾ ਨਾਲ ਮੇਰਾ ਕਾਫੀ ਚਾਰ ਪੰਜ ਸਾਲ ਤੋਂ ਬਾਈ ਨਾਲ ਪਿਆਰ ਆ। ਤੇ ਬਾਈ ਨੂੰ ਅੱਜ ਮੈਂ ਸਪੈਸ਼ਲੀ ਫੋਨ ਲਾਇਆ, ਮੈਂ ਕਿਹਾ ਬਾਈ ਵੀ ਅੱਗੇ ਆ ਕੇ ਮਾੜਾ ਜਿਹਾ ਸਾਨੂੰ ਪੰਜ ਦਸ ਮਿੰਟ ਜ਼ਰੂਰ ਆਈ, ਤੇ ਬਾਈ ਆਪਣਾ ਮੱਟ ਜ਼ਰੂਰ ਆਇਆ। ਤੇ ਬਾਈ ਦੇ ਬਾਈ ਦੋ ਚਾਰ ਮਿੰਟ ਨਾ ਜ਼ਰੂਰ ਵਿਚਾਰ ਸਾਂਝੇ ਕਰ ਭਰਾ।
ਸਾਰਿਆਂ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਸਾਡਾ Varinder Brar, Varinder Brar Talwandi ਭਾਈ ਕੇ ਬਾਈ ਆਪਣੀ ਪੂਰੀ ਟੀਮ ਨੂੰ ਲੈ ਕੇ ਆਇਆ। ਇੱਕ ਵਾਰ ਆਪਣੇ ਨਾਂ ਤੇ ਤਾੜੀ ਮਾਰੋ ਤੁਸੀਂ ਬਾਈ ਯਾਰ, ਬਹੁਤ ਵੱਡੀ ਗੱਲਬਾਤ ਹੈ ਇਹ। ਜਿਹੜੇ ਮਸਲੇ ਲਈ ਚੱਲੇ ਆਪਾਂ, ਮੈਂ ਗ- ਗਾਣਾ ਲਿਖਿਆ ਸੀ ਕਿ ਮੈਂ ਤੇ ਸੀਰੀ ਰੋਂਦੇ ਰਹੇ ਜਦ ਖੇਤ ਦੀ ਬੋਲੀ ਲੱਗਦੀ ਰਹੀ। ਸੱਚ ਜਾਣਿਓ, ਵੀਹ ਬਾਈ ਸਾਲ ਮੇਰਾ ਪਾਪਾ ਜੱਟਾਂ ਨਾਲ ਸੀਰੀ ਰਲਦਾ ਰਿਹਾ। ਇਹ ਧਰਨਾ ਲੱਗਿਆ ਚਾਰ ਸਾਲ ਪਹਿਲਾਂ ਲੱਗਿਆ ਹੋਊਗਾ, ਵੀਹ ਚ ਇੱਕੀ ਚ ਲੱਗਿਆ, ਪਰ ਮੈਂ ਉਦੋਂ ਪਹਿਲਾਂ ਗਾਣੇ ਲਿਖੇ ਸੀ ਕਿ ਮੈਂ ਪਿੰਡ ਪੈਦਲ ਤੁਰਿਆ ਜਾਵਾਂ ਫਸਲ ਵੇਚ ਕੇ ਲੱਖਾਂ ਦੀ, ਭਾੜਾ ਕੋਲ ਨਹੀਂ ਸੀ ਕਰਦਾ ਕਿਵੇਂ ਸਵਾਰੀ ਬੱਸਾਂ ਦੀ। ਕਿ ਕੀਤਾ ਲਾਲਿਆਂ ਨਾਲ ਹਿਸਾਬ ਮੁੜਿਆ ਮੁਸ਼ਕਲ ਨਾਲ ਵਿਆਜ, ਭਾੜਾ ਕੋਲ ਨਹੀਂ ਸੀ ਕਰਦਾ ਕਿਵੇਂ ਸਵਾਰੀ ਬੱਸਾਂ ਦੀ, ਮੈਂ ਪਿੰਡ ਪੈਦਲ ਤੁਰਿਆ ਜਾਵਾਂ ਫਸਲ ਵੇਚ ਕੇ ਲੱਖਾਂ ਦੀ। ਕਿ ਆਪੋ ਆਪਣੀ ਮੰਗ ਮੰਗਣੀ ਹੈ ਸਾਰਿਆਂ ਜਾਣਿਆਂ ਨੇ, ਆਪੋ ਆਪਣੀ ਮੰਗ ਮੰਗਣੀ ਹੈ ਸਾਰਿਆਂ ਜਾਣਿਆਂ ਨੇ, ਘਰ ਵਾਲੀ ਨੇ ਸੂਟ ਮਠਾਈ ਮੰਗਣੀ ਨਿਆਣਿਆਂ ਨੇ, ਉਹ ਮੈਂ ਲੈ ਨਹੀਂ ਸਕਿਆ ਐਨਕ ਟੁੱਟੀ ਮਾਂ ਦੀਆਂ ਅੱਖਾਂ ਦੀ, ਮੈਂ ਪਿੰਡ ਪੈਦਲ ਤੁਰਿਆ ਜਾਵਾਂ ਫਸਲ ਵੇਚ ਕੇ ਲੱਖਾਂ ਦੀ। ਅੱਜ ਸਾਡੀ ਫਸਲ ਦੀ ਗੱਲ, ਨਸਲ ਦੀ ਗੱਲ ਜੇ ਕਰੀਏ, ਸਾਡਾ ਬਾਪੂ ਡੱਲੇਵਾਲ ਸਾਹਿਬ ਅੱਜ ਮਰਨ ਕਿਨਾਰੇ ਪਿਆ, ਮਰਨ ਵਰਤ ਰੱਖਿਆ ਹੋਇਆ ਨੇ, ਤੇ ਕਿਉਂ ਨਾ ਫਿਰ ਨੌਜਵਾਨੋ ਆਪਾਂ ਨਾਲ ਜੁੜੀਏ। ਵਰਿੰਦਰ ਵਰਗੇ ਆ ਸਾਰੀ ਟੀਮ ਵਧਾਈ ਦੇ ਪਾਤਰ ਹੋ ਤੁਸੀਂ, ਕਿਉਂਕਿ ਬਾਈ ਜੀ ਸੱਪ ਤੋਂ ਲੰਘਣ ਤੋਂ ਬਾਅਦ ਲੀਹਾਂ ਕੁੱਟਣ ਦਾ ਕੋਈ ਫਾਇਦਾ ਨਹੀਂ। ਮੈਂ ਹਮੇਸ਼ਾ ਹੀ ਗੱਲ ਕੀਤੀ ਹੈ, ਮੈਂ ਬਾਈ ਉਹ ਗੀਤਕਾਰ ਕਲਾਕਾਰਾਂ ਵਾਂਗੂ ਨਹੀਂ ਹੈਗਾ ਵੀ ਇੰਟਰਵਿਊ ਦੇ ਸਿਰਫ ਜੱਟਾਂ ਦੀ ਗੱਲ ਕੀਤੀ। ਮੈਂ ਲਿਖਿਆ ਸੀਗਾ ਕਿ ਪਹਿਲਾਂ ਛੋਟੀ ਭੈਣ ਵਿਆਹੀ, ਫੇਰ ਬੈਂਕ ਦੀ ਕਿਸ਼ਤ ਵੀ ਲਾਹੀ, ਨਾ ਲੱਥਿਆ ਸਿਰ ਤੋਂ ਕਰਜ਼ਾ ਮਿੱਟੀ ਵਿੱਚ ਮਿੱਟੀ ਹੋ ਕੇ, ਪੁੱਤ ਵਰਗਾ ਫੋਰ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ, ਪੁੱਤਾਂ ਵਰਗਾ ਹੁੰਦਾ ਫੋਰ ਟਰੈਕਟਰ। ਕਿ ਘਰ ਵਾਲੀ ਨੇ ਦਿਲ ਆਪਣੇ ਦੇ ਦਿਲ ਵਿੱਚ ਸ਼ੌਂਕ ਛੁਪਾ ਲਏ, ਪਰੀਆਂ ਵਰਗੀ ਪਾਈ ਫਿਰਦੀ ਆ ਸੂਟ ਟਾਕੀਆਂ ਵਾਲੇ, ਇੱਕੋ ਚੁੰਨੀ ਲਵੇ ਵਿਚਾਰੀ ਸਿਰ ਤੇ ਧੋ ਧੋ ਕੇ। ਫਿਰ ਮੈਂ ਲਿਖਿਆ ਜਦੋਂ ਮੈਂ ਤੇ ਮੇਰਾ ਬਾਪੂ ਖੇਤ, ਜਦੋਂ ਜੱਟ ਜ਼ਿਮੀਂਦਾਰ ਕੰਮ ਕਰਦਾ ਹੁੰਦਾ ਸੀ ਨਾ ਮੇਰਾ ਬਾਪੂ, ਫਿਰ ਅੰਦਰ ਇੱਕ ਟੁੰਬ ਵੱਜੀ। ਫਿਰ ਮੈਂ ਲਿਖਿਆ ਕਿ ਚਿੱਟੀਆਂ ਕਾਲੀਆਂ ਵੱਡੀਆਂ ਵੱਡੀਆਂ, ਭੁੱਬ ਨਿਕਲ ਗਈ ਵੇਖ ਕੇ ਗੱਡੀਆਂ, ਇੰਜ ਲੱਗਦਾ ਸੀ ਸੀਨੇ ਵਿੱਚ ਕੋਈ ਜਿੱਦਾਂ ਗੋਲੀ ਵੱਜਦੀ ਰਹੀ, ਓਏ ਮੈਂ ਤੇ ਸੀਰੀ ਰੋਂਦੇ ਰਹੇ ਜਦ ਖੇਤ ਦੀ ਬੋਲੀ ਲੱਗਦੀ ਰਹੀ। ਜੱਟ ਤੇ ਸੀਰੀ ਰੋਇਆ ਕਰਨਗੇ ਜੇ ਇਹ ਐਮਐਸਪੀ ਆਪਾਂ ਨਾ ਇਹਨਾਂ ਤੋਂ ਲਿੱਤੀ। ਸੋ ਆਪਾਂ ਅੱਜ ਮੋਢੇ ਨਾਲ ਮੋਢਾ ਲਾ ਕੇ ਖੜੀਏ। ਫਿਰ ਮੈਂ ਵਧਾਈ ਦੇ ਪਾਤਰ ਕਹਿੰਦਾ ਵੀ ਤਲਵੰਡੀ ਭਾਈ ਕੇ Varinder Brar ਸਾਡਾ ਭਰਾ ਹੈ, ਹਮੇਸ਼ਾ ਅੱਧੀ ਰਾਤ ਜੇ ਆਵਾਜ਼ ਮਾਰੋਗੇ ਨਾਲ ਖੜਾਂਗੇ ਤੁਹਾਡੇ। ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਇਹ ਹਨਾ, ਜੇ ਜੋ ਤੁਸੀਂ ਬਹੁਤ ਵੱਡਾ ਅੱਜ ਆਪਾਂ ਮਸਲਾ ਹੱਲ ਕਰਨ ਜਾ ਰਹੇ ਹਾਂ।
ਦੂਜੀ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਸਰਹੰਦ ਦੀ ਸਭਾ ਚੱਲ ਰਹੀ ਹੈ, ਸਾਡੇ ਦਸ਼ਮੇਸ਼ ਪਿਤਾ ਮਾਤਾ ਗੁਜਰੀ ਤੇ ਕੀ ਗੁਜ਼ਰੀ, ਛੋਟੇ ਸਾਹਿਬਜ਼ਾਦਿਆਂ ਤੇ ਕੀ ਗੁਜ਼ਰੀ, ਕਿ ਸਿੱਖ ਕੌਮ ਦਾ ਹੁੰਦਾ ਹੈ ਜਿੱਥੇ ਸਿਰ ਉੱਚਾ ਜਾ ਕੇ, ਜਿੱਥੇ ਯੋਧੇ ਹੋਏ ਸ਼ਹੀਦ ਸੀਸ ਗੁਰੂ ਲਈ ਕਟਾ ਕੇ, ਜਿੱਥੇ ਬਾਬਾ ਜੋਰਾਵਰ ਸਿੰਘ ਨਾਲੇ ਫਤਿਹ ਸਿੰਘ ਨੇ ਤੋੜਿਆ ਸੀ ਸੂਬੇ ਦੇ ਘਮੰਡ ਨੂੰ। ਤੁਹਾਨੂੰ ਸਹੁੰ ਲੱਗੇ ਸਿੱਖੋ ਬਾਜਾਂ ਵਾਲੇ ਦੀ, ਜੇ ਕਦੇ ਬਾਈਪਾਸ ਕਰੋ ਸਰਹੰਦ ਨੂੰ, ਕਦੇ ਸਰਹੰਦ ਨੂੰ ਬਾਈਪਾਸ ਨਾ ਕਰਿਓ। ਕਿ ਕੋਟਲੇ ਨਵਾਬ ਦੀ ਵੀ ਕਰਿਓ ਸਿਫਤ ਜੀ ਨੇ ਹਾਂ ਦਾ ਸੀ ਨਾਰਾ ਉੱਥੇ ਮਾਰਿਆ, ਕਹਿੰਦਾ ਬੱਚਿਆਂ ਤੇ ਜ਼ੁਲਮ ਕਿਉਂ ਢਾਵੇਂ, ਦੱਸੋ ਸੂਬਿਆ ਹੰਕਾਰਿਆ। ਜਦ ਵੇ ਤੱਤੇ ਸੀ ਤੇ ਬੁਰਜ ਸੀਗਾ, ਬੁਰਜ ਠੰਡਾ ਤੇ ਜਜ਼ਬੇ ਸੀ ਤੱਤੇ, ਭਲਾ ਜਾਣਦੇ ਕੀ ਪੋਹ ਦੀ ਉਹ ਠੰਡ ਨੂੰ। ਤੁਹਾਨੂੰ ਸਹੁੰ ਲੱਗੇ ਸਿੱਖੋ ਬਾਜਾਂ ਵਾਲੇ ਦੀ, ਜੇ ਕਦੇ ਬਾਈਪਾਸ ਕਰੋ ਸਰਹੰਦ ਨੂੰ। ਤੁਹਾਡੇ ਕੋਲੇ ਬਾਈ ਟਾਈਮ ਮੈਨੂੰ ਪਤਾ ਥੋੜ੍ਹਾ ਹੀ ਹੈ, ਇਹਨਾਂ ਨੂੰ ਇਹਨਾਂ ਦੇ ਪੈਰ ਬਹੁਤ ਕਾਹਲੇ ਹੋਏ ਪਏ ਆ ਵੀ ਕਦੋਂ ਅਸੀਂ ਜਾ ਕੇ ਡੱਲੇਵਾਲ ਸਾਹਿਬ ਕੋਲੇ ਜਾਈਏ। ਜਿੱਥੇ ਜਿੱਥੇ ਮੇਰੀ ਆਵਾਜ਼ ਸੁਣਦੀ ਹੈ, ਵੀਡੀਓ ਤੁਸੀਂ ਇੰਨੀ ਕੁ ਸ਼ੇਅਰ ਕਰ ਦਿਓ। ਯਾਰ ਆਪਾਂ ਅੱਜ ਪੋਹ ਦੇ ਮਹੀਨੇ ਰਜਾਈਆਂ 'ਚ ਪਏ ਆ, ਤੁਸੀਂ ਦੇਖੋ ਛੋਟੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਕਿਵੇਂ ਰਾਤ ਗੁਜ਼ਾਰੀ ਹੋਣੀ ਉਹਨਾਂ ਨੇ। ਤੇ ਅੱਜ ਖਨੌਰੀ ਬਾਰਡਰ ਤੇ ਸਾਡੇ ਕਿਸਾਨ, ਸਾਡੇ ਬਾਪੂ ਭੁੱਖ ਭੁੱਖੇ ਭਾਣੇ ਬੈਠੇ। ਅੱਜ ਮੈਨੂੰ ਲੱਗਦਾ ਅਠਾਈਵਾਂ ਉਨੱਤੀਵਾਂ ਦਿਨ ਹੋ ਗਿਆ ਉਹ ਤੀਹਵਾਂ ਦਿਨ, ਅੱਜ ਤੀਹ ਦਿਨ ਦੇਖ ਲਓ। ਜੇ ਬੱਚਾ ਸਾਡਾ ਕੋਈ ਸਕੂਲੋਂ ਲੇਟ ਹੋ ਜਾਵੇ, ਬਣ ਜਾਂਦੀ ਸਾਰੇ ਪਰਿਵਾਰ ਤੇ, ਇੱਕ ਨਹੀਂ ਦੋ ਨਹੀਂ ਤਿੰਨ ਨਹੀਂ, ਜਾਵਾਂ ਸਦਕੇ ਮੈਂ ਜਿਹਨੇ ਚਾਰ ਵਾਰ ਤੇ। ਦੋ ਗੜ੍ਹੀ ਚਮਕੌਰ ਭੇਜ ਤੇ ਹੱਸ ਹੱਸ ਕੇ ਭੇਜੇ ਜੰਗ ਨੂੰ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਨੂੰ। ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਡੇ ਖੇਤ ਬਚਾ ਲਈਏ ਆਪਾਂ, ਨਹੀਂ ਤਾਂ ਖੇਤ 'ਚ ਜੱਟ ਤੇ ਸੀਰੀ ਦੀ ਸਾਂਝ ਬਹੁਤ ਵੱਡੀ ਸਾਂਝ ਹੁੰਦੀ ਹੈ। ਸੀਰੀ ਦਾ ਪੁੱਤ ਆ ਮੈਂ ਜੀ, ਬਾਈ ਤੇਈ ਸਾਲ ਜ਼ਿਮੀਂਦਾਰਾਂ ਨਾਲ ਮੇਰੇ ਪਿਓ ਨੇ ਲਾਏ ਨੇ, ਤੇ ਜੱਟ ਨੂੰ ਪਤਾ ਹੁੰਦਾ ਜਾਂ ਸੀਰੀ ਨੂੰ ਪਤਾ ਹੁੰਦਾ ਵੀ ਖੇਤ ਵਾਲੇ ਮੋਟਰ ਦੀ ਚਾਬੀ ਕਿੱਥੇ ਪਈ ਹੈ, ਤੂਤ ਦੀਆਂ ਜੜ੍ਹਾਂ ਥੱਲੇ ਪਈ ਹੈ ਜਾਂ ਇੱਟ ਥੱਲੇ ਪਈ ਹੈ। ਜਿਹੜੀ ਗੱਲ ਜੱਟ ਸੀਰੀ ਨੂੰ ਦੱਸਦੇ, ਮੈਨੂੰ ਲੱਗਦਾ ਘਰੇ ਨਹੀਂ ਦੱਸਦਾ ਹੁੰਦਾ। ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਜਦੋਂ ਸ਼ੁਰੂ ਹੋਇਆ ਸੀ ਧਰਨਾ, ਚਾਰ ਤਰੀਕ ਨੂੰ ਪਟਿਆਲੇ ਧਰਨਾ ਲੱਗਿਆ ਸੀਗਾ ਸ਼ੁਰੂ ਸ਼ੁਰੂ ਚ ਤਿੰਨ ਸਾਲ ਚਾਰ ਸਾਲ ਪਹਿਲਾਂ, ਤਾਂ ਮੈਨੂੰ ਇੱਕ ਬੰਦੇ ਨੇ ਤਾਨਾ ਮਾਰਿਆ ਸੀ, ਕਹਿੰਦਾ ਤੇਰੇ ਕੋਲੇ ਜ਼ਮੀਨ ਤਾਂ ਖੁੱਟ ਨਹੀਂ ਹੈਗੀ, ਤੂੰ ਕਿੱਧਰ ਜੱਟਾਂ ਨਾਲ ਮਗਰ ਲੱਗਿਆ ਫਿਰਦਾ ਹੈ। ਮੈਂ ਉਹਨੂੰ ਇੱਕੋ ਗੱਲ ਕਹੀ ਸੀ, ਹਾਂ ਮੈਂ ਮੰਨਦਾ ਮੇਰੇ ਕੋਲੇ ਜ਼ਮੀਨ ਨਹੀਂ, ਪਰ ਮੇਰੇ ਕੋਲੇ ਜ਼ਮੀਰ ਹੈ। ਜੇ ਜ਼ਮੀਰਾਂ ਜਾਗਦੀਆਂ ਨੇ ਤਾਂ ਚਲੋ ਆਜੋ ਆਪਾਂ ਡੱਲੇਵਾਲ ਸਾਹਿਬ ਦੇ ਕੋਲ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਮੈਂ ਵਧਾਈ ਦੇ ਪਾਤਰ ਕਹਿਣਾ ਆ ਸਾਰੇ ਤੇ ਬਈ ਕੈਮਰਾ ਮਾਰ ਦਿਓ ਬਾਈ ਹੋਰਾਂ ਤੇ ਹਨਾ, ਇਹਨਾਂ ਨੂੰ ਦੇਖ ਕੇ ਹੋਰ ਮੁੰਡੇ ਵੀ ਆਉਣਗੇ। ਨਿਸ਼ਾਨ ਗਿੱਲ, ਜਲੰਧਰ, ਹਰਮਨ ਬੋਲਦੀ, ਸਾਡੇ ਸਾਰੇ ਭਰਾ ਨੇ ਵਰਿੰਦਰ।